ਆਪਣੀ Kabaddi ਇਕੱਲੇ Punjab ਤੇ ਹਰਿਆਣੇ ਵਿੱਚ ਤੇ ਪਾਕਿਸਤਾਨ ਵਿੱਚ ਖੇਡੀ ਜਾਂਦੀ ਸੀ। ਬੜੀ ਖੁਸ਼ੀ ਹੈ ਕਿ 3 ਸਾਲਾਂ ਦੇ ਅੰਦਰ ਅੱਜ 18 ਮੁਲਕਾਂ ਵਿੱਚ Kabaddi ਖੇਡੀ ਜਾਂਦੀ ਹੈ। ਤੁਸੀਂ ਅੱਜ ਹੀ ਮੈਚ ਦੇਖੇ ਹੈ, ਖਾਸ ਕਰਕੇ ਲੜਕੀਆਂ ਦੇ Denmark ਦੇ, ਜਿਨ੍ਹਾਂ ਨੇ ਪਹਿਲੀ ਵਾਰ Kabaddi ਦਾ ਨਾਮ 6 ਮਹੀਨੇ ਪਹਿਲੇ ਹੀ ਸੁਣਿਆ ਸੀ ਤੇ 6 ਮਹੀਨੇ 'ਚ ਟ੍ਰੇਨਿੰਗ ਕਰਕੇ ਅੱਜ ਇੱਥੇ ਟੀਮ ਆਈ ਹੈ। ਤੁਸੀਂ ਦੇਖੋ ਕਿੰਨਾ ਵਧੀਆ ਸ਼ਾਨਦਾਰ ਪ੍ਰਦਰਸ਼ਨ ਇਹਨਾਂ ਨੇ ਕੀਤਾ। ਉਵੇਂ ਤੁਸੀਂ ਅਫਰੀਕਾ ਤੋਂ ਵੀ ਦੋ ਟੀਮਾਂ ਆਈਆਂ ਤੇ 18 ਮੁਲਕਾਂ ਦੀਆਂ ਟੀਮਾਂ 'ਚ, 18 ਮੁਲਕਾਂ ਵਿੱਚ ਅੱਜ Kabaddi ਖੇਡੀ ਜਾ ਰਹੀ ਹੈ। ਮੈਨੂੰ ਬੜੀ ਖੁਸ਼ੀ ਹੈ। ਇੱਕ ਹੋਰ ਵੀ ਦੱਸ ਕੇ, ਅਗਲੇ ਅਗਲੇ ਸਾਲ ਅਸੀਂ ਮੁੱਖ ਮੰਤਰੀ Punjab Cup Kabbadi ਕਰਾਉਣ ਲੱਗੇ ਹਾਂ, ਜਿੱਥੇ ਮੁਕਾਬਲਾ Punjab ਪੁਲਿਸ ਤੇ Punjab ਸਿਵਲ ਸਰਵਿਸਿਜ਼ ਦੇ ਵਿੱਚ ਹੋਇਆ ਕਰੂਗਾ। ਪਹਿਲੇ ਜ਼ੋਨ ਦੇ ਮੁਕਾਬਲੇ, ਫਿਰ ਸੀਐਮ ਦਾ Cup ਹੋਊਗਾ, ਜਿਹੜਾ ਜੂਨ ਦੇ ਆਪਣੇ ਫੈਬਰੂਅਰੀ ਮਾਰਚ ਦੇ ਵਿੱਚ। ਦੇਖਦੇ ਆ ਕਿ ਪੁਲਿਸ ਜਿੱਤਦੀ ਹੈ ਜਾਂ ਸਿਵਲ ਵਾਲੇ ਜਿੱਤਦੇ ਆ, ਤੇ ਮੁਕਾਬਲਾ ਤਕੜਾ ਹੋਊਗਾ। ਮੈਨੂੰ ਲੱਗਦਾ ਸਾਰੇ Punjab World Cup ਨੂੰ ਦੇਖਣਗੇ। ਤੇ ਮੈਂ ਜਿਵੇਂ Kabaddi ਨੂੰ ਅਸੀਂ ਅੱਗੇ ਕੀਤਾ, ਉਵੇਂ ਹੀ ਅਸੀਂ ਹੁਣ ਫੈਸਲਾ ਕੀਤਾ ਅਗਲੇ 2 ਸਾਲਾਂ ਵਿੱਚ ਆਪਣਾ ਹਾਕੀ ਤੋਂ ਲੈ ਕੇ ਦੂਜੀਆਂ ਖੇਡਾਂ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ।
ਕਿ ਕਦੇ ਵੀ ਥੱਕ ਕੇ ਨਹੀਂ ਬਹਿਣਾ, ਅਜੇ ਉਡਾਨ ਬਾਕੀ ਹੈ। ਥੱਕ ਕੇ ਕਦੇ ਨਹੀਂ ਬਹਿਣਾ, ਅਜੇ ਉਡਾਨ ਬਾਕੀ ਹੈ। ਕੀ ਹੋ ਪਿਓਰ Denmark ਦੀ ਟੀਮ, ਲੜਕਿਆਂ ਦੀ ਵੀ, ਲੜਕੀਆਂ ਦੀ ਵੀ। ਆਫੀਸ਼ੀਅਲ ਸਾਹਿਬਾਨ, ਨਵੀਆਂ ਖੇਡ ਨੀਤੀਆਂ ਔਰ ਨਵੇਂ ਪੈਗਾਮ ਔਰ ਜਿਸ ਦੇ ਵਿੱਚ ਨਵੇਂ ਆਧੁਨਿਕ ਸਾਮਾਨ, ਨਵੇਂ ਸਟੇਡੀਅਮ, ਰਾਤ ਨੂੰ ਲਾਈਟਾਂ ਦੇ ਵਿੱਚ ਬੱਚੇ ਖੇਡਦੇ, ਮਾਣ ਸਤਿਕਾਰ ਦਿੰਦੇ ਹੋਏ ਡਿਪਟੀ ਚੀਫ ਮਿਨਿਸਟਰ Punjab ਸਰਦਾਰ SUKHBIR SINGH BADAL.
ਸਵਾਗਤ ਕਰਦੇ ਹੋਏ Kabaddi ਦੇ ਖੇਡ ਪ੍ਰੇਮੀ ਇਸ ਵੇਲੇ ਲਿਖਦਾ ਵੀ ਖੇਡ ਮੈਦਾਨ ਦੇ ਵਿੱਚ ਪਈ ਰੇਡ, ਫਿਰ ਮੁਕਾਬਲਾ ਜਿਹੜਾ ਇਸ ਵੇਲੇ ਲਵਪ੍ਰੀਤ ਕੌਰ ਦੀ ਪਈ ਰੇਡ ਤੇ ਲੱਕ ਫੜਿਆ ਗਿਆ ਔਰ Denmark ਦੀ ਸਟਾਪਰ Canada ਦੀ ਟੀਮ ਵੱਲੋਂ ਮਾਈਕਲ ਮੇਰੇ ਸਾਥੀ ਕਮੈਂਟੇਟਰ। ਬਹੁਤ ਹੀ ਬਿਹਤਰੀਨ ਪ੍ਰਦਰਸ਼ਨ ਕਰਦੀਆਂ ਹੋਈਆਂ Denmark ਦੀਆਂ ਖਿਡਾਰੀ। ਗਿੱਲ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਵਧਦੀ ਹੋਈ ਔਰ ਸਾਹਮਣੇ ਚਾਰ ਪਟਿਆਲਾ ਬਿਲਕੁਲ ਤਿਆਰੀ ਦੇ ਵਿੱਚ ਨੇ।
ਦੇ ਵਿੱਚੋਂ ਕੌਣ ਡੱਕ ਪਾਉਂਦੀ ਇਸ ਖਿਡਾਰਨ ਨੂੰ? ਸਮੇਂ ਦੀ ਗੱਲ ਹੈ, 30 ਸੈਕਿੰਡ ਦਾ ਸਮਾਂ, ਗੋਲ ਚੇਨ ਬਿਲਕੁਲ ਇਸ ਸਮੇਂ ਸੁਰਤਾਲ ਦੇ ਵਿੱਚ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ। ਇਸ ਸਮੇਂ ਖੋਲਿਆ ਹੋਇਆ ਧਾਵਾ ਇਸ ਖਿਡਾਰਨ ਦਾ, ਕੌਣ ਡੱਕਦੀ, ਸਮਾਂ ਬੀਤਦਾ ਜਾ ਰਿਹਾ, ਪਰ ਲੱਗੇ ਹੋਏ ਜੱਫੇ ਦੇ ਵਿੱਚ ਉਹ ਇਸ ਸਮੇਂ ਬਹੁਤ ਹੀ ਬਿਹਤਰੀਨ ਪ੍ਰਦਰਸ਼ਨ ਮਰੀਅਮ ਦੇ ਨਾਂ ਦੇ ਨਾਲ ਜਾਣੀ ਜਾਂਦੀ ਹੈ Denmark ਦੀ ਖਿਡਾਰਨ ਤੇ ਆਪ ਮੈਨੇਜਰ ਸ਼ੇਰ ਦਲਜੀਤ ਸਿੰਘ ਜੀ ਢਿੱਲੋਂ ਵੀ ਸਤਵਿੰਦਰ ਨਿੱਕੀ। ਲਓ ਸਾਹਮਣੇ ਫਿਰ ਪਈ ਹੋਈ Kabbadi ਤੇ ਆਹ ਵੇਖਦੇ ਵੀ ਵੱਧ ਕੇ ਖੋਲਿਆ ਹੋਇਆ ਧਾਵਾ ਤੇ ਇੰਦਰ ਕੌਰ ਇਸ ਸਮੇਂ ਆਉਣ ਲੱਗੇ ਹੋਏ ਜੱਫੇ ਦੇ ਵਿੱਚੋਂ ਕਲਾਵਾ ਭਰਿਆ ਹੋਇਆ, ਦੂਸਰੀ ਸਾਥੀ ਖਿਡਾਰਨ ਦੇ ਥੱਲੇ ਸੁੱਟਣ ਦੀ ਕੋਸ਼ਿਸ਼ ਦੇ ਵਿੱਚ ਵੀ ਕਾਮਯਾਬ ਹੋ ਗਈ ਹੈ। ਲਵ ਛੋਟੀ ਉਮਰ ਦੀ ਇਹ Kabbadi ਔਰ ਪੈ ਗਿਆ ਫਿਰ ਲੱਕ ਨੂੰ ਬੇਟਾ, ਬਿਲਕੁਲ ਲੜ ਗਿਆ ਪੂਰਾ ਸੰਘਰਸ਼ ਦੇਖਿਆ ਜਾ ਰਿਹਾ ਇਸ ਸਮੇਂ ਕਿ ਪੱਗ ਮੇਰੇ ਵੀਰ ਦੀ। ਲਓ ਸਾਹਮਣੇ ਲੱਗੇ ਹੋਏ ਜੱਫੇ ਤੇ
ਦੇਖੋ ਖੇਡ Kabbadi ਖੇਡਦੀਆਂ ਨੌਜਵਾਨਾਂ ਨੂੰ ਬਾਤ ਪਾ ਰਹੀਆਂ ਕਿ ਲੋਕੋ ਕਾਹਤੋਂ ਨਹੀਂ ਧੀਆਂ ਦੀ ਕਦਰ ਕਰਦੇ, ਕਿਹੜੀ ਗੱਲ। Canada ਦੀ ਟੀਮ ਵੱਲੋਂ ਇਸ ਵੇਲੇ ਲਵਦੀਪ ਕੌਰ ਸੀਨੀਅਰ ਖਿਡਾਰਨ, ਤਜਰਬੇਕਾਰ, ਪਰ ਮੈਂ ਵੇਖਦਾ Denmark ਦੀ ਮੁਟਿਆਰ ਨੇ ਐਨ ਬਾਹਰਲੇ ਸਾਡੇ ਦੇ ਕੋਲ ਕੀਤੀ ਹੋਈ ਕੋਸ਼ਿਸ਼। ਦੇਖੋ ਸਾਹਮਣੇ ਐਨ ਟੀਮ ਨੂੰ ਬਹੁਤ ਹੀ ਵਧੀਆ ਟ੍ਰੇਨਿੰਗ ਦਿੱਤੀ ਤੇ ਲਓ ਖੇਡ ਮੈਦਾਨ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ। ਮੈਂ ਵੇਖਦਾ ਇੱਕ ਅੰਕ ਹੋਰ ਐਸਾ ਵਰਗ ਦਾ ਮੁਕਾਬਲਾ, ਇੱਕ ਪਾਸੇ Canada ਦੀ ਟੀਮ ਤਿਆਰ ਕੀਤੀ ਹੋਈ ਟੀਮ ਤੇ ਦੂਜੇ ਪਾਸੇ Denmark ਦੀ ਸ਼ਕਤੀਸ਼ਾਲੀ ਟੀਮ।
ਆਇਓ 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 ਨਾ ਜਾਓ।
ਜਿਵੇਂ ਗੁਰਪ੍ਰੀਤ ਸਿੰਘ ਨੇ ਦੱਸਿਆ ਵੀ ਇਹ ਟੀਮ ਇੰਡੀਆ ਦੇ ਨਾਲ ਬਹੁਤ ਵਧੀਆ ਮੁਕਾਬਲਾ ਕਰੇਗੀ। ਆਉਣ ਵਾਲੇ ਸਮੇਂ ਵਿੱਚ ਵੇਖਾਂਗੇ ਵੀ ਇੰਡੀਆ ਦੇ ਨਾਲ ਕਿਹੋ ਜਿਹਾ ਮੁਕਾਬਲਾ ਹੁੰਦਾ।
Canada ਦੀ ਟੀਮ ਦੀ ਖਿਡਾਰਨ ਦੀ ਤਰਫੋਂ ਲੱਗਾ ਹੋਇਆ ਇਸ ਸਮੇਂ।
ਫਿਰ ਵੀ Denmark ਦੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਇਸ ਵੇਲੇ ਪਾਈ ਹੋਈ Kabbadi, ਮੈਂ ਵੇਖਦਾ ਵੀ ਕੌਰ ਗੁੱਟ ਨੂੰ ਫੜਿਆ
ਖੇਡ Kabbadi ਦਾ ਇਸ ਵੇਲੇ ਦੋਦਾ ਦੇ ਸਪੋਰਟਸ ਖੇਡ ਸਟੇਡੀਅਮ ਦੇ ਵਿੱਚ Muktsar ਸਾਹਿਬ ਦੀ ਧਰਤੀ ਤੋਂ ਔਰ ਮਾਈਕ ਤੇ ਗੁਰਪ੍ਰੀਤ ਸਿੰਘ ਜੀ ਫੇਰ ਕਰਦੇ।
ਭਾਈ ਥੋੜਾ ਪਿੱਛੇ ਆ ਜਾਓ, ਹੋਰ ਹੋਰ ਥੋੜਾ ਜਿਹਾ ਪਿੱਛੇ।
ਕਦਮ ਉਠਾਇਆ ਕਿਉਂਕਿ ਅਸੀਂ ਚਾਰ ਪਲੇਅਰ ਜਿਹੜੀਆਂ
I think you guys, everyone is so brave.
We have to meet India.
And you know what? Everyone is saying that you'll beat India.
Okay, come on.